ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਉੱਨੀ ਕੁੰਡੇ ਪਾਏ ਜੀ, ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣਦਾ ਤੇ ਬਹੁਤ ਜਲਦੀ ਵੀ ਬਹੁਤ ਬਣਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਆਪਣੇ ਆਹ ਕੁੰਡਾ ਛੱਡ ਕੇ ਪੰਜ ਕੁੰਡੇ ਹੋ ਗਏ ਜੀ, ਫਿਰ ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਇਹ ਆਪਣੇ ਹੋ ਗਏ ਜੀ ਪੰਜ ਤੇ ਪੰਜ ਆ ਹੋ ਗਏ ਜੀ, ਪੰਜ ਹੋ ਗਏ, ਪੰਦਰਾਂ ਕੁੰਡੇ ਹੋ ਗਏ ਜੀ। ਪੰਦਰਾਂ ਕੁੰਡੇ ਪਾ ਕੇ ਆਪਣੇ ਤਿੰਨ ਡਿਜ਼ਾਈਨ ਬਣ ਗਏ। ਤੇ ਆਪਾਂ ਚਾਰ ਕੁੰਡੇ ਵੱਧ ਪਾ ਲੈਣੇ ਜੀ। ਆਪਾਂ ਪਹਿਲਾਂ ਦੱਸਿਆ ਸੀ ਆਪਾਂ ਇੱਕ ਇੱਕ ਕੁੰਡਾ ਵੱਧ ਪਾਇਆ ਤੇ ਆਹ ਦੋ ਕੁੰਡੇ ਵੀ ਵੱਧ ਹੈ ਜੀ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਜੇ ਆਪਾਂ ਪੰਜ ਪੰਜ ਕੁੰਡੇ ਪਾਵਾਂਗੇ, ਦੇਖੋ ਜੀ ਤੁਹਾਡੇ ਸਾਹਮਣੇ ਹੀ ਆ, ਉਦੋਂ ਕਈ ਵਾਰੀ ਨਹੀਂ ਸਮਝ ਆਉਂਦੀ ਆ। ਤੇ ਦੋ ਤੇ ਤਿੰਨ ਪੰਜ ਤੇ ਪੰਜ ਦਸ ਤੇ ਪੰਜ ਪੰਦਰਾਂ, ਪੰਦਰਾਂ ਕੁੰਡੇ ਪਾ ਕੇ ਤੇ ਆਪਾਂ ਚਾਰ ਕੁੰਡੇ ਹੋਰ ਵੱਧ ਪਾ ਲਵਾਂਗੇ। ਇੱਕ ਇੱਕ ਆਹ ਹੋ ਗਿਆ, ਦੋ ਕੁੰਡੇ ਉਲਟੇ ਬਣਾਵਾਂਗੇ ਜੀ। ਤੇ ਚਲੋ ਜੀ, ਹਾਲੇ ਵੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫੀ ਦਿਓ ਕਿ ਮੈਂ ਦੱਸ ਤੇ ਤੁਹਾਨੂੰ ਬਾਕੀ ਸਹੀ ਆ ਕੁੰਡੇ, ਕਈ ਵਾਰ ਗਲਤੀ ਹੋ ਵੀ ਜਾਂਦੀ ਹੈ ਜੀ। ਆਪਾਂ ਸਿੱਧੀ ਸਿਲਾਈ ਬਣਾ ਲਈ ਜੀ ਤੇ ਉਲਟੀ ਸਾਈਡ ਆ ਗਈ। ਆਪਾਂ ਇੱਕ ਕੁੰਡਾ ਤਾਰਿਆ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ ਬਣਾਵਾਂਗੇ ਉਲਟੇ ਪਾਸੇ, ਤਿੰਨ ਕੁੰਡੇ ਉਲਟੇ। ਲਓ ਜੀ, ਆਪਾਂ ਉਲਟੀ ਸਿਲਾਈ ਵੀ ਕੰਪਲੀਟ ਕਰ ਲਈ।
ਹੁਣ ਆਪਾਂ ਆ ਗਏ ਸਿੱਧੇ ਪਾਸੇ, ਇੱਕ ਕੁੰਡਾ ਆਪਾਂ ਤਾਰਿਆ, ਦੋ ਕੁੰਡੇ ਉਲਟੇ ਬਣਾਵਾਂਗੇ। ਹੁਣ ਆਪਾਂ ਧਾਗਾ ਆਪਣਾ ਇੱਧਰ ਹੀ ਰੱਖਾਂਗੇ। ਹੁਣ ਆਪਾਂ ਜਿਹੜੇ ਆਪਣੇ ਆਹ ਤਿੰਨ ਕੁੰਡੇ ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਅਤੇ ਡਿਜ਼ਾਈਨ ਦੇਖੋ ਜੀ ਆਪਾਂ ਕਿਵੇਂ ਬਣਾਵਾਂਗੇ। ਆਪਾਂ ਤਿੰਨ ਕੁੰਡੇ ਇਕੱਠੇ ਸਿਲਾਈ 'ਤੇ ਲੈ ਲਏ, ਆਪਾਂ ਇੱਕ ਵਾਰੀ ਬਣਾਇਆ ਇਹਨਾਂ ਨੂੰ, ਦੋ, ਤਿੰਨ ਵਾਰੀ ਬਣਾ ਲਵਾਂਗੇ ਜੀ। ਆਪਾਂ ਤਿੰਨ ਕੁੰਡਿਆਂ ਤੋਂ ਬਣਾ ਲਏ ਪੰਜ ਕੁੰਡੇ, ਦੇਖੋ ਜੀ। ਫਿਰ ਦੋ ਕੁੰਡੇ ਉਲਟੇ, ਤਿੰਨ ਕੁੰਡੇ ਆਪਾਂ ਫਿਰ ਲਵਾਂਗੇ ਸਿਲਾਈ 'ਚ। ਇਹਨਾਂ ਨੂੰ ਆਪਾਂ ਤਿੰਨ ਵਾਰੀ ਬਣਾ ਲਵਾਂਗੇ ਅਤੇ ਆਪਣੇ ਪੰਜ ਕੁੰਡੇ ਤਿਆਰ ਹੋ ਜਾਣਗੇ ਜੀ। ਦੋ ਕੁੰਡੇ ਉਲਟੇ। ਇਸ ਵਾਰੀ ਆਪਣੇ ਧਾਗਾ ਆਪਣੇ ਵੱਲ ਹੀ ਰਹੂਗਾ, ਤਾਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਸਿੱਧੀ ਸਿਲਾਈ ਆਪਣੀ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਉਲਟੀ ਸਾਈਡ, ਇੱਕ ਕੁੰਡਾ ਤਾਰਿਆ, ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ। ਜਿਹੜੇ ਹੁਣ ਆਪਣੇ ਕੋਲੇ ਆਹ ਪੰਜ ਕੁੰਡੇ ਆ, ਇਹਨਾਂ ਤੋਂ ਆਪਾਂ ਤਿੰਨ ਕੁੰਡੇ ਹੀ ਫੇਰ ਬਣਾਉਣੇ ਆ ਜੀ। ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੰਗਲ, ਇਕੱਲਾ ਆਪਾਂ ਉਲਟਾ ਬਣਾ ਲਿਆ। ਅਗਲੇ ਜਿਹੜੇ ਆਪਣੇ ਕੋਲੇ ਚਾਰ ਕੁੰਡੇ, ਆਪਾਂ ਦੋਵਾਂ ਦਾ ਇੱਕ ਕੁੰਡਾ ਬਣਾ ਲਵਾਂਗੇ, ਅਗਲੇ ਦੋਵਾਂ ਦਾ ਫੇਰ ਇੱਕ ਬਣਾ ਲਵਾਂਗੇ। ਆਪਣੇ ਕੋਲੇ ਤਿੰਨ ਕੁੰਡੇ ਹੋ ਗਏ। ਬਸ ਸਿਰਫ ਦੋ ਹੀ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਇੱਕ ਕੁੰਡਾ ਆਪਾਂ ਸਿੰਗਲ ਬਣਾ ਲਿਆ, ਦੋਵਾਂ ਦਾ ਆਪਾਂ ਦੋ ਵਾਰੀ ਇੱਕ ਇੱਕ ਕੁੰਡਾ ਬਣਾ ਲਵਾਂਗੇ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਾਂ ਦੋ ਸਿਲਾਈਆਂ ਵਿੱਚ ਗੈਪ ਦੀਆਂ ਬਣਾਵਾਂਗੇ, ਜਿਵੇਂ ਆਪਾਂ ਥੱਲੇ ਬਣਾਈਆਂ ਸੀ ਦੋ ਸਿਲਾਈਆਂ, ਦੋ ਕੁੰਡੇ ਉਲਟੇ, ਤਿੰਨ ਸਿੱਧੇ।
ਲਓ ਜੀ, ਆਪਾਂ ਦੋ ਸਲਾਈਆਂ ਗੈਪ ਦੀਆਂ ਬਣਾ ਲਈਆਂ। ਤੇ ਹੁਣ ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ ਡਿਜ਼ਾਈਨ ਤੁਹਾਨੂੰ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ ਜੀ। ਇੱਕ ਕੁੰਡਾ ਆਪਾਂ ਉਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਤਿੰਨ ਕੁੰਡੇ ਅੱਗੇ ਵਾਂਗੂ ਇਕੱਠੇ ਫੇਰ ਬਣਾਵਾਂਗੇ, ਤਿੰਨ ਤੋਂ ਪੰਜ ਕੁੰਡੇ ਫੇਰ ਬਣਾ ਲਵਾਂਗੇ ਜੀ। ਦੋ ਕੁੰਡੇ ਉਲਟੇ, ਉਲਟੀ ਸਾਈਡ ਆ ਗਏ ਜੀ ਆਪਾਂ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਆਪਾਂ ਸਿੰਗਲ ਬਣਾ ਲਵਾਂਗੇ। ਜਿਹੜੇ ਆ ਦੋ ਕੁੰਡੇ ਆ, ਚਾਰ ਕੁੰਡੇ ਰਹਿ ਗਏ, ਇਹਨਾਂ ਨੂੰ ਦੋਵਾਂ ਦਾ ਇੱਕ ਇੱਕ ਬਣਾਉਂਦੇ ਜਾਵਾਂਗੇ ਜੀ ਤੇ ਆਪਣੇ ਕੋਲੇ ਤਿੰਨ ਕੁੰਡੇ ਆਪਣੇ ਬਣ ਜਾਣਗੇ। ਆਹ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾ ਲਏ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਤੇ ਆਪਾਂ ਜ਼ਿਆਦਾ ਬਣਿਆ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਦਿਖਦਾ ਇਹ। ਬਹੁਤ ਸੋਹਣਾ ਬਣਦਾ ਜੀ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਜਲਦੀ ਵੀ ਬਹੁਤ ਬਣਦਾ ਅਤੇ ਸੋਹਣਾ ਵੀ ਬਹੁਤ ਲੱਗਦਾ ਜੀ। ਕਿਸੇ ਵੀ ਰੰਗ 'ਚ ਬਣਾਓ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਅਤੇ ਬਾਕੀ ਜੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। Thank you.